ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਨੇੜੇ ਕੱਲ੍ਹ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਹੋਇਆ ਸੀ ਵਿਵਾਦ, ਜਿਸ ਦੀ ਵੀਡੀਓ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਇਸ ਵੀਡੀਓ ਵਿੱਚ ਪਾਰਕਿੰਗ ਵਾਲੇ ਮੁਲਾਜ਼ਮਾਂ ਨੂੰ ਕੁੱਟਦੇ ਅਤੇ ਗਾਲੀ ਗਲੋਚ ਕਰਦੇ ਨਜ਼ਰ ਆ ਰਹੇ ਹਨ। ਪਾਰਕਿੰਗ ਮੁਲਾਜ਼ਮਾਂ ਵੱਲੋਂ ਅੱਜ ਐਸਐਸਪੀ ਬਰਨਾਲਾ ਨੂੰ ਇਸ ਮਾਮਲੇ ਸੰਬੰਧੀ ਦਿੱਤੀ ਗਈ ਦਰਖਾਸਤ, ਜਿਸ ਤੋਂ ਬਾਅਦ ਅੱਜ ਤੁਰੰਤ ਹਰਕਤ ਵਿੱਚ ਆਈ ਥਾਣਾ ਸਿਟੀ ਟੂ ਪੁਲਿਸ। ਐਸਐਚਓ ਵੱਲੋਂ ਦਰਜ ਕਰਵਾਏ ਜਾ ਰਹੇ ਹਨ ਪੀੜਤ ਵਿਅਕਤੀਆਂ ਦੇ ਬਿਆਨ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਵੱਲੋਂ ਦੱਸਿਆ ਗਿਆ ਕਿ ਉਹ ਬਰਨਾਲਾ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪਾਰਕਿੰਗ ਦਾ ਕੰਮ ਕਰਦਾ ਹੈ। ਕੱਲ੍ਹ ਕੁਝ ਵਿਅਕਤੀਆਂ ਵੱਲੋਂ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਸਾਡੇ ਨਾਲ ਵਿਵਾਦ ਕੀਤਾ ਗਿਆ ਤੇ ਸਾਨੂੰ ਗਾਲੀ ਗਲੋਚ ਕੀਤੀ ਗਈ ਤੇ ਕੁੱਟਮਾਰ ਵੀ ਕੀਤੀ ਗਈ। ਇਸ ਦੌਰਾਨ ਸਾਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਜਿਸ ਤੋਂ ਬਾਅਦ ਅ- ਸਾਡੇ ਵੱਲੋਂ ਇਸ ਮਾਮਲੇ ਸੰਬੰਧੀ ਅੱਜ ਐਸਐਸਪੀ ਬਰਨਾਲਾ ਨੂੰ ਦਰਖਾਸਤ ਵੀ ਦਿੱਤੀ ਗਈ। ਇਸ ਮਾਮਲੇ ਨੂੰ ਲੈ ਕੇ ਜਦੋਂ ਥਾਣਾ ਸਿਟੀ ਟੂ ਦੇ ਐਸਐਚਓ ਚਰਨਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਸ ਮਾਮਲੇ ਨੂੰ ਲੈ ਕੇ ਸਾਡੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਨਜ਼ਦੀਕ ਪਹੁੰਚ ਕੇ ਪਾਰਕਿੰਗ ਦਾ ਕੰਮ ਕਰਦੇ ਮੁਲਾਜ਼ਮਾਂ ਦੇ ਬਿਆਨ ਦਰਜ ਕਰਵਾਏ ਜਾ ਰਹੇ ਹਨ ਤੇ ਇਸ ਮੌਕੇ ਆਸੇ-ਪਾਸੇ ਦੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਡੇ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਪੜਤਾਲ ਜਾਰੀ ਹੈ। ਜੋ ਵੀ ਇਸ ਮਾਮਲੇ ਵਿੱਚ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਨਾਮ ਹੈ ਜੀ ਆਪਣਾ?
ਸਤਵਿੰਦਰ ਸਿੰਘ।
ਕੀ ਕੰਮ ਕਰਦੇ ਆਪਾਂ?
ਅਸੀਂ ਪਾਰਕਿੰਗ ਦਾ ਕਰਦੇ ਹਾਂ ਜੀ, ਡੀਸੀ ਦਫ਼ਤਰ ਦਾ ਤਾਂ ਕੋਰਟ ਦਾ ਜੀ।
ਅੱਛਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਸ ਤਰ੍ਹਾਂ ਸੀ ਜੀ, ਪਰਚੀ ਮੰਗੀ ਉਹਨਾਂ ਤੋਂ, ਉਹਨਾਂ ਨੇ ਇਗਨੋਰ ਕਰਤਾ ਪਰਚੀ ਲੈ ਕੇ, ਗਾਲੀ ਗਲੋਚ, ਥੱਪੜੋਂ ਤੱਕ ਮੇਰੀ ਜਾਤੀ ਪਰਖੀ, ਚੂੜੇ ਚਮਿਆਰ ਕਹਿੰਦਾ ਤੁਸੀਂ ਇਕੱਠੇ ਹੋ ਕੇ ਆ ਜਾਂਦੇ ਹੋ ਜੀ। ਇਸੇ ਕਰਕੇ ਸਰ ਜੀ ਬਹੁਤ ਜ਼ਿਆਦਾ ਉਹਨਾਂ ਨੇ ਹੱਥੋਂ ਪਾਈ ਕਰੀ, ਮੈਨੂੰ ਮੇਰੀ ਜਾਤੀ ਪਰਖੀ ਜੀ, ਜਾਤੀ ਆਹੀ।
ਕੌਣ ਸੀ ਉਹ ਬੰਦੇ?
ਜੀ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਨੇ ਜੀ ਉਹ, ਇਹ ਇੰਨਾ ਕੁ ਮੈਂ ਜਾਣਦਾ ਉਹਨਾਂ ਬਾਰੇ।
ਤੁਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ ਹਾਂਜੀ।
ਪੁਲਿਸ ਆ ਚੁੱਕੀ ਹੈ?
ਪੁਲਿਸ ਆ ਚੁੱਕੀ ਹੈ ਜੀ।
ਬਿਆਨ ਲੈ ਲਏ ਤੁਹਾਡੇ?
ਬਿਆਨ ਅਜੇ ਮੇਰੇ ਰਹਿੰਦੇ ਨੇ ਜੀ।
ਕੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਜੋ ਬਣਦੀ ਹੈ ਜੀ ਕਰਦੇ ਹਾਂ ਜੀ ਸਰ। ਜਿਵੇਂ ਗਾਲੀ ਗਲੋਚ ਐਸੀ ਸਾਨੂੰ ਜਾਤੀ ਪਰਖੀ ਜੀ, ਚੂੜੇ ਚਮਿਆਰ ਕਿਹਾ ਜੀ ਉਹਨਾਂ ਨੇ, ਚੂੜੇ ਚਮਿਆਰ ਹੋ ਤੁਸੀਂ ਇਕੱਠੇ ਹੋ ਕੇ ਆ ਜਾਂਦੇ ਹੋ ਜੀ। ਡਰਿੰਕ ਕੀਤੀ ਹੋਈ ਸੀ, ਇੱਕ ਬੰਦਾ ਬੈਸਬਾਲ ਵੀ ਕੱਢ ਰਿਹਾ ਸੀ।
ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਚਰਨਜੀਤ ਸਿੰਘ, ਐਸਐਚਓ ਸਿਟੀ ਟੂ ਬਰਨਾਲਾ।
ਅ, ਸਰ, ਇੱਕ ਇੱਥੇ ਕਚਹਿਰੀ ਦੇ ਵਿੱਚ ਇੱਕ ਅ, ਲੜਾਈ ਝਗੜਾ ਹੋਇਆ ਜਿਹਦੀ ਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਕੀ ਗੱਲਬਾਤ ਹੋਈ?
ਆ ਸਾਨੂੰ ਹੁਣੇ ਹੀ ਪਤਾ ਲੱਗਿਆ ਸੀ, ਜਿਹਦੇ ਆਧਾਰ ਤੇ ਮੈਂ ਆਇਆ। ਮਤਲਬ ਇਹਨਾਂ ਬੰਦਿਆਂ ਨੂੰ ਮੈਂ ਪੁੱਛਿਆ, ਇਹਨਾਂ ਨੇ ਹੁਣ ਤੱਕ ਵੀ ਮਤਲਬ ਸਾਨੂੰ ਜਿਹੜੀ ਕੋਈ ਥਾਣੇ ਇਤਲਾਹ ਨਹੀਂ ਸੀ ਦਿੱਤੀ। ਮੈਨੂੰ ਇੱਥੇ ਹੀ ਪਤਾ ਲੱਗਿਆ ਵੀਡੀਓ ਦੇ ਆਧਾਰ ਤੇ ਹੀ ਮੈਂ ਆਇਆ। ਇਹਨਾਂ ਨੇ ਕੰਪਲੇਂਟ, ਹੁਣ ਇਹਨਾਂ ਨੂੰ ਬੁਲਾਇਆ ਉੱਥੇ, ਇਹਨਾਂ ਦੀ ਜਿਹੜੀ ਸਟੇਟਮੈਂਟ ਰਿਕਾਰਡ ਕਰ ਰਹੇ ਆ।
ਤੇ ਬਾਕੀ ਉਸੇ ਦੀ ਪੜਤਾਲ ਸੰਬੰਧੀ ਹੋਈ ਅਸੀਂ ਇੱਥੇ ਆਏ ਹਾਂ, ਹੁਣੇ ਪਹੁੰਚੇ ਹਾਂ ਤੇ ਇਹਦੇ ਬਾਰੇ ਸਾਰੀ ਜਾਂਚ ਕਰ ਰਹੇ ਹਾਂ।
ਇਹਨਾਂ ਨੇ ਆਖਿਆ ਕਿ ਸਾਨੂੰ ਜਾਤੀ ਸ਼ਬਦ ਬੋਲਿਆ ਗਿਆ, ਗਾਲੀ ਗਲੋਚ।
ਉਹਦੇ ਬਾਰੇ ਪੜਤਾਲ ਕਰ ਰਹੇ ਹਾਂ ਜੀ, ਜੇ ਕੋਈ ਇਦਾਂ ਦੇ ਤੱਥ ਸਾਹਮਣੇ ਆਉਂਦੇ ਆ ਤਾਂ ਕਾਨੂੰਨ ਦੇ ਅਨੁ- ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਕੌਣ ਸੀਗੇ ਜੀ ਉਹ, ਦੱਸੋ ਜੇ ਇਹਨਾਂ ਨੇ?
ਇਹ ਅਜੇ ਤਾਂ ਅ, ਮਤਲਬ ਇਹ- ਇਹਨਾਂ ਨੂੰ ਪੁੱਛਣਾ ਹੈ ਜੀ, ਅਜੇ ਤਾਂ ਜਸਟ ਪਹੁੰਚੇ ਆ। ਇਹ ਜਿਹਦਾ ਵੀ ਦੱਸਣਗੇ, ਮਤਲਬ ਇੱਥੋਂ ਲੋਕਾਂ ਤੋਂ ਇੰਨਾ ਪਤਾ ਲੱਗਿਆ ਵੀ ਝਗੜਾ ਜ਼ਰੂਰ ਹੋਇਆ ਕੱਲ੍ਹ, ਇਹਨਾਂ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਬੋਲ ਬੁਲਾਰਾ ਹੋਇਆ, ਬਟ ਜਿਹੜੀ ਗੱਲ ਕੋਈ ਜਾਤੀ ਸੂਚਕ ਅ, ਵਾਲੀ ਗੱਲ ਹੈਗੀ ਹੈ, ਉਹਦੇ ਬਾਰੇ ਅਸੀਂ ਪੜਤਾਲ ਕਰਨ ਵਾਸਤੇ ਇੱਥੇ ਆਏ ਹਾਂ।